ਇਹ ਦਾਤ ਅਤੇ ਇਹ ਉਸੇ ਹੀ ਦੁਕਾਨ ਦਾ ਟੁੱਟਿਆ ਜਿੰਦਾ ਹੈ ਜਿਸ ਨੂੰ ਬੀਤੀ ਰਾਤ ਚੋਰਾਂ ਨੇ ਤੋੜ ਕੇ ਇਹ ਸਾਬਤ ਕਰ ਦਿੱਤਾ ਕਿ ਹੁਣ ਪੰਜਾਬ ਦੇ ਵਿੱਚ ਚੋਰਾਂ ਦਾ ਰਾਜ ਹੋ ਚੁੱਕਿਆ। ਜੀ ਹਾਂ, ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਦੁਕਾਨ ਦੇ ਅੰਦਰ ਸ਼ਰੇਆਮ ਬੇਖੌਫ ਹੋ ਫਰੋਲਾ ਫਰਾਲੀ ਕਰਦੇ ਇਹਨਾਂ ਚੋਰਾਂ ਦੀਆਂ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਹਨ। ਦੇਖੋ ਕਿਵੇਂ ਭਲਾ ਚੋਰਾਂ ਨੂੰ ਨਾ ਫੜੇ ਜਾਣ ਦਾ ਡਰ ਤੇ ਨਾ ਹੀ ਪੁਲਿਸ ਦਾ ਖੌਫ। ਦੱਸ ਦਈਏ ਕਿ ਇਹ ਘਟਨਾ ਲੁਧਿਆਣਾ ਦੇ ਭੀੜ ਭਾੜ ਵਾਲੇ ਇਲਾਕੇ ਘੰਟਾ ਘਰ ਚੌਂਕ ਦੇ ਨੇੜੇ ਦੀ ਹੈ, ਜਿੱਥੇ ਬੀਤੀ ਰਾਤ ਇਹਨਾਂ ਚੋਰਾਂ ਨੇ ਦੁਕਾਨ ਦੇ ਜਿੰਦੇ ਅਤੇ ਸ਼ਟਰ ਤੋੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਮੇਰਾ ਨਾਮ ਜੋਨੀ ਮਹਿਰਾ ਜੀ। ਮੈਂ ਅੱਜ ਸਵੇਰੇ ਜਦ ਆ ਕੇ ਆਪਣੀ ਦੁਕਾਨ ਦੇ ਸ਼ਟਰ ਖੋਲ੍ਹਣ ਲੱਗਿਆ, ਦੇਖਿਆ ਤਾਲੇ ਟੁੱਟੇ ਹੋਏ ਸੀਗੇ, ਅੰਦਰ ਜਿਹੜਾ ਸਮਾਨ ਸੀਗਾ ਸਾਰਾ ਬਿਖਰਿਆ ਹੋਇਆ ਸੀਗਾ, ਜਿਹਦੇ ਚੋਂ ਕਿ ਇਹਦੇ 'ਚ ਮੈਂ ਥੱਲੇ ਸਿਰਫ ਪੰਜ ਸੌ ਰੁਪਏ ਕੈਸ਼ ਛੱਡ ਕੇ ਗਿਆ ਸੀ, ਇੱਕ ਪੰਦਰਾਂ ਹਜ਼ਾਰ ਰੁਪਏ ਅਲੱਗ ਜਗ੍ਹਾ ਤੇ ਛੁਪਾ ਕੇ ਗਿਆ ਸੀਗਾ, ਪਰ ਉਹ ਵੀ ਉਹ ਚੱਕ ਕੇ ਲੈ ਗਏ। ਨਾਲ ਸਾਰਾ ਸਮਾਨ ਲੈ ਕੇ ਆਏ, ਦਾਤ ਵਗੈਰਾ ਤੇ ਪਾਵਰ ਬੈਂਕ ਲੈ ਗਏ, ਸਮਾਰਟ ਵਾਚ ਹੈ ਤੇ ਮੋਬਾਈਲ ਲੈ ਗਏ, ਕੀਪੈਡ ਵਾਲੇ ਮੋਬਾਈਲ ਹੈਗੇ ਆ, ਟੱਚ ਵਾਲੇ ਮੋਬਾਈਲ ਹੀ ਲੈ ਕੇ ਗਏ ਤੇ ਇਸ ਤੋਂ ਇਲਾਵਾ ਸਮਾਰਟ ਵਾਚ ਨਾਲ ਕਹਿੰਦੇ ਪੱਚੀ ਤੀਹ ਹਜ਼ਾਰ ਦਾ ਸਮਾਨ ਲੈ ਗਏ।
ਦੁਕਾਨ ਦਾ ਕੀ ਨਾਂ ਤੁਹਾਡੀ?
ਅਸ਼ੋਕ ਮੋਬਾਈਲ ਸ਼ਾਪ, ਘੰਟਾ ਘਰ, ਬਲਕਿ ਮੇਨ ਬਾਜ਼ਾਰ 'ਚ ਦੁਕਾਨ ਹੈ। ਰਾਤ ਦੇ ਤਿੰਨ ਵੱਜ ਕੇ ਪੰਜਾਹ ਮਿੰਟ ਦੀ ਗੱਲ ਹੈ, ਦੋ ਚੋਰ ਆਏ ਨੇ, ਆਰਾਮ ਨਾਲ ਅੰਦਰ ਬੈਠ ਕੇ ਪੂਰੀ ਤਸੱਲੀ ਨਾਲ ਚੋਰੀ ਕੀਤੀ ਹੈ। ਲਾਈਟਾਂ ਵੀ ਜਲਾਈਆਂ ਉਹਨਾਂ ਨੇ, ਕੋਈ ਉਹਨਾਂ ਨੂੰ ਐ ਨਹੀਂ ਕਿ ਕੋਈ ਸਾਨੂੰ ਫੜ ਲੂਗਾ, ਬੇਫਿਕਰੀ ਨਾਲ ਆਰਾਮ ਨਾਲ ਚੋਰੀ ਕਰਕੇ ਗਏ।
ਕੋਈ ਸੀਸੀਟੀਵੀ ਕੈਮਰਾ ਲੱਗਿਆ ਦੁਕਾਨ ਤੇ?
ਸਾਰੀ ਕੈਮਰੇ 'ਚ ਰਿਕਾਰਡਿੰਗ ਆਈ ਹੈ, ਉਹ ਤੁਹਾਨੂੰ ਸਾਰੀ ਰਿਕਾਰਡਿੰਗ ਪਾ ਦਾਂਗੇ WhatsApp ਤੇ। ਜੇ ਕਿਸੇ ਨੂੰ ਪਤਾ ਹੋਵੇ ਇਹਨਾਂ ਚੋਰਾਂ ਬਾਰੇ ਤੇ ਜ਼ਰੂਰ ਕੋਤਵਾਲੀ ਜਾਂ ਸਾਨੂੰ ਦੱਸੋ।
ਰਿਪੋਰਟ ਕਰਾਤੀ ਤੁਸੀਂ?
ਰਿਪੋਰਟ ਕੋਤਵਾਲੀ ਸੌ ਨੰਬਰ ਤੇ ਵੀ ਕਰਵਾਤੀ ਹੈ, ਕੋਤਵਾਲੀ ਵੀ ਕਰਵਾਤੀ ਹੈ।
ਕਿਵੇਂ ਲੱਗਦਾ ਵੀ ਦ- ਦਿਨ ਦਿਹਾੜੇ ਜਿਵੇਂ ਕੰਮ ਹੋਇਆ, ਸਵੈਂ ਸ਼ਟਰ ਉਖਾੜ ਕੇ?
ਇਹ ਜਿਹੜਾ ਮੈਂ ਕਹਿ ਰਿਹਾ ਘੰਟਾ ਘਰ ਤੋਂ ਲੈ ਕੇ ਰੇਲਵੇ ਸਟੇਸ਼ਨ, ਇਹ ਚੋਰਾਂ ਦਾ ਮੇਨ ਹੱਬ ਬਣ ਗਿਆ। ਹੁਣ ਸਮਝ ਨਹੀਂ ਆ ਰਹੀ ਕਿ ਪੁਲਿਸ ਦੀ ਨਾਕਾਮੀ ਹੈ ਜਾਂ ਲੋਕਾਂ ਦੀ ਨਾਕਾਮੀ ਹੈ। ਕੱਲ ਲੋਹੜੀ ਦਾ ਤਿਉਹਾਰ ਕਰਕੇ ਸਾਰੇ ਲੋਕੀ ਜ਼ਿਆਦਾਤਰ ਕਿ ਜਲਦੀ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਉਸੀ ਉਸੀ ਚੀਜ਼ ਦਾ ਲੱਗਦਾ ਚੋਰਾਂ ਨੇ ਫਾਇਦਾ ਉਠਾਇਆ ਤੇ ਪੁਲਿਸ ਨੇ ਰਾਤ ਮੇਰੇ ਹਿਸਾਬ ਨਾਲ ਕੋਈ ਗਸ਼ਤ ਨਹੀਂ ਕੀਤੀ ਹੋਣੀ। ਬੇਫਿਕਰ ਹੋ ਕੇ ਆਰਾਮ ਨਾਲ ਅੰਦਰ ਬੈਠ ਕੇ, ਕੋਈ ਉਹਨਾਂ ਨੂੰ ਡਰ ਨਹੀਂ ਸੀਗਾ ਕੋਈ ਆ ਜਾਊਗਾ, ਕੋਈ ਫੜ ਲੂਗਾ। ਉਹਨਾਂ ਨੇ ਆਪਣੇ ਕੋਲ ਸਮਾਨ ਵੀ ਰੱਖਿਆ ਹੈ, ਦਾਤ ਹੈ, ਛੁਰਾ ਵਾ, ਸੱਬਲ ਹੈ। ਤੇ ਸਮਝ ਨਹੀਂ ਆ ਰਹੀ ਕਿ ਉਹਨਾਂ ਦੇ ਦਿਮਾਗ 'ਚ ਕੀ ਸੀਗਾ ਕਿ ਸਾਨੂੰ ਜਾਂ ਤਾਂ ਕੋਈ ਸੈਟਿੰਗ ਦੇ ਨਾਲ ਕੀਤਾ ਉਹਨਾਂ ਨੇ, ਇਹ ਤਾਂ ਰੱਬ ਹੀ ਜਾਣਦਾ।
ਇਸ ਮੌਕੇ ਦੁਕਾਨਦਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਚੋਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਖੈਰ, ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਜਿੱਡੇ ਮਰਜ਼ੀ ਵੱਡੇ ਦਾਅਵੇ ਕਰੀ ਜਾਵੇ, ਪਰ ਸੱਚਾਈ ਤਾਂ ਇਹ ਹੈ ਕਿ ਹੁਣ ਪੰਜਾਬ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ ਤੇ ਲੁਟੇਰੇ ਚੋਰ ਸ਼ਰੇਆਮ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਆਖਿਰ ਪੁਲਿਸ ਪ੍ਰਸ਼ਾਸਨ ਕਰ ਕੀ ਰਿਹਾ? ਕੀ ਪੁਲਿਸ ਪ੍ਰਸ਼ਾਸਨ ਸਿਰਫ ਮਹੀਨੇ ਬਾਅਦ ਤਨਖਾਹਾਂ ਲੈਣ ਲਈ ਰੱਖਿਆ ਹੋਇਆ ਏ? ਲੋਕਾਂ ਦੀ ਸੁਰੱਖਿਆ ਕੌਣ ਕਰੇਗਾ? ਇਸ ਬਾਬਤ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਪੁਲਿਸ ਪ੍ਰਸ਼ਾਸਨ ਤੇ ਸਖਤੀ ਕਰੇ ਅਤੇ ਇਸ ਦਾ ਜਵਾਬ ਮੰਗੇ ਤੇ ਸੂਬੇ ਦੀ ਅਮਨ ਸ਼ਾਂਤੀ ਬਣਾਈ ਰੱਖਣ ਲਈ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।